ਫੈਕਟਰੀਆਂ ਵਾਲਾ ਸੀ, ਉਦੋਂ ਆਪਾਂ ਕਿਲੋਮੀਟਰ ਕਿਲੋਮੀਟਰ ਅੱਗੇ ਆਏ ਆ ਮੰਡੀ ਗੋਬਿੰਦਗੜ੍ਹ ਨੂੰ।
ਕਿਲੋ ਕਿਲੋ ਡੇਢ ਕਿਲੋਮੀਟਰ।
ਆ ਵਿਖਾਤਾ ਜੀ ਤੁਸੀਂ ਪਿੱਛੇ, ਇਹ ਉਵੇਂ ਹੀ ਹੈ ਕੂੜੇ ਦਾ ਢੇਰ, ਜਿਵੇਂ ਆਪਾਂ ਦਿੱਲੀ 'ਚ ਵੜਦੇ ਆ ਨਾ ਜੀ, ਜਿਹੜੀ ਡੰਪਿੰਗ ਗਰਾਊਂਡ ਹੈ ਦਿੱਲੀ 'ਚ ਵੜਦਿਆਂ ਹੀ ਬਾਈਪਾਸ ਤੇ ਜਿਹੜਾ ਉੱਥੇ ਵੱਡਾ ਢੇਰ ਲੱਗਿਆ। ਹੁਣ ਮੈਨੂੰ ਇਹ ਦੱਸਿਓ ਜੀ ਇੱਕ ਪਹਿਲਾਂ ਲਈ ਵੀ ਇਹ ਜਿਹੜਾ ਕੂੜਾ ਹੈ ਇਹ ਕਿਹਦਾ ਹੈ? ਇਹ
ਇਹ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਦਾ। ਟਿਵਾਣਾ ਸਾਹਿਬ ਨੇੜੇ ਨੂੰ ਹੋ ਜਾਓ। ਇਹ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਕੂੜਾ ਸਿੱਟ ਰਹੀ ਹੈ। ਉਹਨਾਂ ਦਾ ਉਰੇ ਥੋੜਾ ਬਹੁਤੀ ਜਗ੍ਹਾ ਪਈ ਹੈ। ਹੁਣ ਉਹਨਾਂ ਨੇ ਆ ਸੜਕ ਹੀ ਬੰਦ ਕਰਤੀ ਇੱਕ। ਨੰਬਰ ਦੋ ਟਿਵਾਣਾ ਸਾਹਿਬ, ਆਹ ਆਹ ਸੜਕ ਹੀ ਬੰਦ ਕਰਤੀ, ਰੋਡ ਬੰਦ ਕਰਤਾ ਇਹਨਾਂ ਨੇ। ਟਿਵਾਣਾ ਸਾਹਿਬ,
ਨਹੀਂ ਹੁਣ ਇਹ ਫੈਕਟਰੀਆਂ ਦਾ ਹੈ ਜਾਂ ਕੱਲਾ ਮੈਂ ਮੰਡੀ ਗੋਬਿੰਦਗੜ੍ਹ ਦਾ ਹੈ?
ਇਹ ਜੀ ਹਸਪਤਾਲਾਂ ਦਾ, ਢਾਬਿਆਂ ਦਾ, ਸ਼ਹਿਰ ਦਾ ਸਾਰਾ ਕੂੜਾ ਉਰੇ ਸਿੱਟ ਰਹੇ ਨੇ।
ਸਾਰਿਆਂ ਦਾ। ਅੱਛਾ, ਇਹ ਇੱਥੋਂ ਚੱਕਿਆ ਆ ਜਿਵੇਂ ਹਿੱਸਾ ਜਾਂ ਇਹ ਸਿਰਫ ਤਾਂ ਨੂੰ ਕਰ ਰਹੇ ਆ ਜਾਂ ਚੱਕ ਰਹੇ ਆ?
ਇਹ ਤਾਂ ਨੂੰ ਕਰ ਰਹੇ ਨੇ ਜੀ ਜਗ੍ਹਾ ਸਿੱਟਣ ਨੂੰ। ਟਿਵਾਣਾ ਸਾਹਿਬ, ਆ ਪਿੱਛੇ ਆਪਣੇ ਟਰਾਂਸਪੋਰਟ ਨਗਰ ਆ ਪਿਛਲੇ
ਹੈ ਨਹੀਂ, ਇਹ ਇੱਥੇ ਹੀ ਰੱਖ ਰਹੇ ਆ।
ਆ ਪਿੱਛੇ,
ਤੇ ਇਹਦਾ ਇਹਨਾਂ ਤੁਸੀਂ ਪੁੱਛਿਆ ਪਾਛਿਆ ਵੀ ਇਹਦਾ ਕਰਨਗੇ ਕੀ?
ਇਹ ਪਿੱਛੇ ਟਿਵਾਣਾ ਸਾਹਿਬ ਟਰਾਂਸਪੋਰਟ ਨਗਰ ਆ, ਇਧਰਲੇ ਪਾਸੇ ਦਾਣਾ ਮੰਡੀ ਆ, ਨਾਲ ਬਿਲਕੁਲ ਨਾਲ ਪਰਲੇ ਪਾਸੇ ਦਾਣਾ ਮੰਡੀ ਆ। ਆ ਚਤਰਪੁਰੇ ਦਾ ਖੇਡ ਗਰਾਊਂਡ ਆ, ਨਾਲ ਹੀ ਸ਼ਮਸ਼ਾਨ ਘਾਟ ਆ ਪਿਛਲੇ ਪਾਸੇ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਆ ਜਿਹੜੀ, ਉਹ ਧੱਕੇ ਨਾਲ ਉਰੇ ਕੂੜਾ ਸੁੱਟਦੀ ਆ। ਆਉਣ ਵਾਲੇ ਦਿਨਾਂ 'ਚ ਅਸੀਂ ਐਨਜੀਟੀ ਕੋਲ ਜਾ ਕੇ ਮਸਲਾ ਉਠਾਉਣ ਲੱਗੇ ਆ। ਪਿਛਲੇ ਦਿਨ ਵੀ ਇਹਨਾਂ ਨੂੰ ਬਹੁਤ ਲਿਖਤੀ ਤੌਰ ਤੇ, ਜ਼ਬਾਨੀ ਤੌਰ ਤੇ ਨਗਰ ਕੌਂਸਲ ਦੇ ਈਓ ਨੂੰ, ਡਿਪਟੀ ਕਮਿਸ਼ਨਰ ਫਤਿਹਗੜ੍ਹ, ਐਸਡੀਐਮ ਅਮਲੋਹ ਨੂੰ ਬਹੁਤ ਵਾਰੀ ਕਹਿ ਲਿਆ, ਕੋਈ ਸੁਣਵਾਈ ਨਹੀਂ ਹੈਗੀ। ਹੁਣ ਇਹ ਤਾਂ ਇਹੀ ਹੱਲ ਹੈ ਵੀ ਐਨਜੀਟੀ ਕੋਲ ਜਾਈਏ ਅਸੀਂ ਸਾਰੇ ਇਕੱਠੇ ਹੋ ਕੇ, ਉੱਥੇ ਜਾ ਕੇ।
ਆ ਜੇਸੀਬੀ ਆ ਕੀ ਕਰ ਰਹੀ ਹੈ ਜੇਸੀਬੀ?
ਉਹ ਉੱਪਰ ਉੱਪਰ ਜਾਈ ਜਾਂਦੇ ਨੇ ਜੀ।
ਉਧਰ ਦੇਖੋ ਜੀ, ਉਧਰ ਸੜਕ ਕਵਰ ਕਰੀ ਵੀ ਆ ਸਾਰੀ।
ਜਿੰਨਾ ਇੱਥੇ ਕੂੜਾ ਸੁੱਟਿਆ ਜਾ ਰਿਹਾ, ਇੰਨੀ ਜਗ੍ਹਾ ਨਹੀਂ ਹੈਗੀ ਇੱਥੇ,
ਆ ਜਿਵੇਂ ਆ ਇੱਥੋਂ ਜਿਵੇਂ ਸਾਫ਼ ਕੀਤਾ, ਇਹ ਬਸ ਉੱਤੇ ਚੜਾਈ ਜਾ ਰਹੇ ਨੇ।
ਉੱਤੇ ਚੜਾਈ ਜਾ ਰਹੇ ਨੇ। ਇਹਨੂੰ ਪੈਟਰੋਲ ਪਾ ਕੇ ਰਾਤ ਨੂੰ
ਇਹ ਤਾਂ ਜੀ ਇਹ
ਹਾਂਜੀ,
ਨਾਲ ਅੱਗ ਲਾ ਦਿੰਦੇ ਉਹ ਜਿੰਨਾ ਕਿ ਜਲਦਾ ਉਹ ਨੀਚੇ ਬੈਠ ਜਾਂਦਾ ਏ।
ਇਹ ਤਾਂ ਸਾਰਾ ਜਿੰਨਾ ਕੁ, ਹਾਂਜੀ
ਇਹ ਅੱਗ ਵੀ ਲਾਈ ਜਾਂਦੇ।
ਲਾਉਂਦੇ ਉਧਰ ਸਾਈਡ ਦਿਖਾਉਣੀ ਜੀ, ਉਧਰ ਸਾਰੇ
ਹਾਂ, ਇੱਥੇ ਹਰ ਸ਼ਨੀਵਾਰ
ਔਰ ਨਿਕਲਦਾ ਹੀ ਨਹੀਂ ਬੀੜ ਚਤਰਪੁਰ ਵਾਲੇ ਪਾਸੇ।
ਹਾਂ ਦੱਸੋ ਦੱਸੋ।
ਸ਼ਨੀਵਾਰ ਤੇ ਐਤਵਾਰ ਜੀ ਇੱਥੇ ਰੋ ਆ ਕੇ ਦੇਖਿਆ ਕਰੋ ਵੀ ਹਰ ਵਾਰੀ ਜਾਣੀ ਕਿ ਇੱਥੇ ਅੱਗ ਲੱਗੀ ਹੁੰਦੀ ਆ,
ਹਾਂ,
ਇਹਨਾਂ ਦੇ ਲਾਗੇ ਪਿੰਡ ਆਈ ਆ ਪਿੰਡ ਨੇ ਇਹਨਾਂ ਦੇ।
ਲੰਘਣ ਨੂੰ ਬਹੁਤ ਔਖਾ ਹੁੰਦਾ ਸਾਨੂੰ। ਸਾਡਾ ਪਿੰਡ ਕੁੰਬੜਾ ਜੀ ਇਹ, ਅਸੀਂ ਇੱਥੇ ਦੇ ਸਾਡੇ ਬੱਚੇ ਵੀ ਬਿਮਾਰ ਪਏ ਨੇ।
ਇਹ ਅੱਗ ਲਾਉਂਦੇ ਜਦੋਂ ਤਾਂ ਧੂੰਆਂ ਹੋਣਾ ਚਾਰ ਚੁਫੇਰੇ।
ਹਾਂਜੀ, ਦੇਖੋ ਹੁਣ ਜਿਵੇਂ ਕਣਕ ਦੀ ਫਸਲ ਪੱਕ ਕੇ ਤਿਆਰ ਆ ਜੀ,
ਹਾਂਜੀ ਹਾਂ,
ਹਾਂ,
ਮਾੜਾ ਜਿਹਾ ਉਰੋਂ ਅੜ ਕੇ ਅੱਗ ਗਈ ਹੋਈ, ਉੱਥੇ ਕੁਝ ਵੀ ਨਹੀਂ ਰਹਿਣਾ ਹੈਗਾ ਜੀ।
ਨਹੀਂ, ਵਾਤਾਵਰਨ ਨੂੰ ਗੰਦਾ ਕਰ ਰਹੀ ਹੈ।
ਉਹ ਨਹੀਂ, ਆਹ ਵੇਖੋ ਤਾਂ ਸਹੀ, ਆ ਤੁਸੀਂ ਤਾਰਾਂ ਤਾਂ ਵੇਖੋ, ਇਹ ਤਾਂ ਜਦੋਂ ਮਰਜ਼ੀ ਨਾਲ ਇੱਥੇ ਅੱਗ ਲਾਉਂਗੇ ਤੇ ਤਾਂ ਪਟਾਕੇ ਪੈ ਜਾਣਗੇ ਇੱਥੇ।
ਤੇ ਨਹੀਂ, ਤੁਸੀਂ ਆਪਦੇ ਵੱਲੋਂ ਲਿਖ ਕੇ, ਜਿਵੇਂ ਤੁਹਾਡਾ ਪਿੰਡ ਹੈ ਕੁੰਬੜਾ, ਤੁਹਾਡਾ ਕਿਹੜਾ ਹੈ?
ਵਾਤਾਵਰਨ ਨੂੰ ਗੰਧਲਾ ਕਰ ਰਹੇ ਨੇ ਜੀ ਬਹੁਤ।
ਚਤਰਪੁਰਾ ਜੀ।
ਚਤਰਪੁਰਾ, ਤੁਸੀਂ ਆਪਦੇ ਪਿੰਡ ਵੱਲੋਂ ਜਾਂ ਵਿਧਾ ਆਪਣਾ ਕਮੇਟੀ ਬਣਾ ਕੇ ਗ੍ਰਾਮ ਸਭਾ ਨੇ ਲਿਖ ਲੁੱਕ ਕੇ ਨਹੀਂ ਦਿੱਤਾ ਕਿਤੇ?
ਇਹ ਜੀ ਇਹ ਜੀ ਸਾਡੀਆਂ ਪੰਚਾਇਤਾਂ ਦੋਹੇ ਪਿੰਡਾਂ ਦੀਆਂ ਪੰਚਾਇਤਾਂ ਮਿਲੀਆਂ ਹੋਈਆਂ ਸੀ
ਪੰਚਾਇਤਾਂ ਨੇ
ਹਾਂ,
ਐਮਐਲਏ ਨਾਲ। ਅਸੀਂ ਗਏ ਸੀਗੇ ਉੱਥੇ, ਆਪਣੇ ਵਕੀਲ ਕਰਿਆ ਸੀ ਹਾਈ ਕੋਰਟ, ਹਾਈ ਕੋਰਟ ਵਕੀਲ ਕਰਿਆ ਸੀ।
ਤੇ ਕੋਲੇ ਹੋ ਜਾਓ ਮਾੜਾ ਜਿਹਾ। ਹਾਂ,
ਉਹ ਕਹਿੰਦੇ ਵੀ ਜਦ ਤੱਕ ਪ- ਪੰਚਾਇਤ ਦਾ ਕਿਸੇ ਦਾ ਦੋਹਾਂ ਪਿੰਡਾਂ ਦਾ ਮਤਾ ਨਹੀਂ ਪੈਂਦਾ ਤਾਂ ਤੁਹਾਡੇ ਕੇਸ ਦੀ ਸੁਣਵਾਈ
ਹੁਣ ਤਾਂ ਪੰਚਾਇਤ ਬਦਲ ਗਈ, ਮਤਾ ਪਾ ਦਿਓ।
ਨਹੀਂ ਨਹੀਂ, ਮਤਾ ਪਾਇਆ ਕਿ ਨਹੀਂ ਹਜੇ?
ਪਾਇਆ ਨਹੀਂ।
ਦੇਖੋ, ਅਸੀਂ ਇੱਕ ਅਰਜ਼ ਕਰਨੀ ਚਾਹੁੰਦੇ ਹਾਂ, ਜਿਹੜੀ ਗੱਲ ਅਸੀਂ ਪਹਿਲਾਂ ਕੀਤੀ ਹੈ, ਆ ਬਾਈ ਜੀ ਹੋਰਾਂ ਨੇ ਬੜੀ ਵਧੀਆ ਗੱਲ ਕੀਤੀ ਹੈ। ਪ੍ਰੋਬਲਮ ਕੀ ਹੁੰਦੀ ਹੈ ਕਿ ਇਹੋ ਜਿਹਾ ਕੰਮ ਜਾਂ ਜੋ ਫੈਕਟਰੀਆਂ ਕਰਦੀਆਂ ਨੇ ਜਾਂ ਕੋਈ ਹੋਰ ਸਰਕਾਰ ਕਰਦੀ, ਪਤਾ ਕਦੋਂ ਹੁੰਦਾ? ਜਦੋਂ ਅਸੀਂ ਆਪ 'ਚ ਇਕਜੁੱਟ ਨਹੀਂ ਹੁੰਦੇ, ਸਾਡੇ 'ਚ ਹੀ ਕੁਛ ਤੇਜਾ ਸਿੰਘ ਤੇ ਲਾਲ ਸਿੰਘ ਗੱਦਾਰ ਆ ਜਾਂਦੇ ਨੇ। ਇਹਨਾਂ ਦੇ ਪਿੰਡ ਦੀ ਪੰਚਾਇਤ ਹਜੇ ਤੱਕ ਮਤਾ ਨਹੀਂ ਪਾ ਸਕੀ। ਕਿਉਂ ਕਿਉਂ ਨਹੀਂ ਪਾਉਂਦੇ? ਕਿਉਂਕਿ ਮਿਲੇ ਹੋਏ ਆ ਕਿਸੇ ਨਾਲ ਜਾਂ ਕੀ ਚੱਕਰ ਹੈ?
ਸਰ ਇਹ ਹੁਣ ਇਹਨਾਂ ਨੂੰ ਪਤਾ ਜੀ ਹੁਣ।
ਨਹੀਂ, ਪਿੰਡ ਤਾਂ ਤੁਹਾਡਾ ਹੈ, ਤੁਹਾਨੂੰ ਪਤਾ ਹੋਊ।
ਇਹ ਹੁਣ ਜੀ ਸਰਪੰਚ ਪੰਚਾਇਤ ਨੂੰ ਹੁਣ ਪਤਾ ਹੋਊ,
ਤੁਸੀਂ ਪੁੱਛਿਆ ਕਿਤੇ ਉਹਦੇ ਕੋਲੋਂ?
ਤੁਰਦੇ ਹੀ ਨਹੀਂ ਜੀ, ਕੋਈ ਗੱਲੇ ਨਹੀਂ ਕਰਦੇ।
ਕੀ ਆਖ ਦਿੰਦੇ ਨੇ? ਤੁਹਾਡੇ ਪਿੰਡ ਕੀ ਹੁੰਦਾ ਹੈ?
ਸਰ ਮੇਰੀ ਗੱਲ ਸੁਣੋ ਨਾ, ਇਹ ਜਦੋਂ ਪਹਿਲੀ ਸਰਕਾਰ ਸੀ ਨਾ ਕਾਂਗਰਸ ਪਾਰਟੀ ਦੀ, ਉਦੋਂ ਇਹ ਸਾਡੇ ਤਿੰਨ ਪਿੰਡ ਚਤਰਪੁਰਾ ਤੇ ਕੁੰਬੜਾ ਤੇ ਕੁੰਭ, ਇਹ ਤਿੰਨੇ ਪਿੰਡਾਂ ਦੀ ਪੰਚਾਇਤ ਇਕਜੁੱਟ ਹੋ ਕੇ ਇੱਕ ਸਰਕਾਰ ਦੇ ਨਾਲ ਮਿਲ ਕੇ ਇਹਨਾਂ ਨੇ ਉੱਥੇ ਕੂੜਾ ਸੁਟਵਾਇਆ।
ਹੂੰ, ਹੂੰ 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 ਹੂੰ
ਦੂਜੇ ਤੀਜੇ ਨੇ ਕਿਸੇ ਨੇ ਸੁਟਵਾਇਆ। ਇਹ ਪੰਚਾਇਤਾਂ ਦੀ ਮਿਹਰਬਾਨੀ ਹੋਈ ਹੈ। ਆਹ ਜਿਹੜੀ ਜਗ੍ਹਾ ਜੀ, ਇਹ ਪੈਟਰੋਲ ਪੰਪ ਦੀ ਜਗ੍ਹਾ ਜਿੱਥੇ ਗੰਦ ਪਿਆ, ਇਹ ਪੈਟਰੋਲ ਪੰਪ ਦੀ ਜਗ੍ਹਾ ਜੀ ਜਿੱਥੇ ਇਹਨਾਂ ਨੇ ਗੰਦ ਲਿਆ ਕੇ ਸੁੱਟਣਾ ਸ਼ੁਰੂ ਕਰਤਾ।
ਅੱਛਾ, ਹੂੰ,
ਇਹ ਸਾਨੂੰ ਕੂਟਾ ਤੇ
ਉਹ ਮੀਟ ਮਾਰਕੀਟ ਹੈ, ਮੀਟ ਮਾਰਕੀਟ ਕੱਟਿਆ ਨਕਸ਼ੇ 'ਚ, ਇੱਕ ਬੈਂਕ ਦੀ ਬਿਲਡਿੰਗ ਕੱਟੀ ਹੋਈ ਹੈ।
ਅੱਛਾ।
ਸਾਡੇ ਛੋਟੇ ਛੋਟੇ ਬੱਚੇ ਨੇ ਸਰ, ਉਹ ਵੀ ਵਿਚਾਰੇ ਇੱਥੋਂ ਸਕੂਲ ਲੰਘ ਕੇ ਚਤਰਪੁਰ ਨੂੰ ਜਾਂਦੇ ਨੇ ਘੁੰਮ ਕੇ। ਜਦੋਂ ਇੱਥੇ ਧੂੰਆਂ ਹੁੰਦਾ, ਕਈ ਵਾਰੀ ਐਕਸੀਡੈਂਟ ਹੋ ਜਾਵੇ, ਬੱਚੇ ਦੜੇ ਜਾਣ, ਫਿਰ ਕੀ ਕਰਨ? ਸਾਡੇ ਡੰਗਰ ਫਿਰ ਮਰਾਂਗੇ।
ਇਹ ਪੋਲਿਊਸ਼ਨ ਕੱਲਾ ਟਿਵਾਣਾ ਸਾਹਿਬ ਕੱਲਾ ਫੈਕਟਰੀਆਂ ਹੀ ਨਹੀਂ ਕਰਦੀਆਂ, ਕੱਲਾ ਆਪਾਂ ਰੇਹ ਰੂ ਪਾ ਕੇ ਨਹੀਂ ਕਰਦੇ, ਐ ਵੀ ਪੋਲਿਊਸ਼ਨ ਹੁੰਦਾ। ਇਹ ਵਾਯੂ ਪੋਲਿਊਸ਼ਨ ਹੈ, ਇਹ ਸਮੈਲ ਵਾਲਾ ਪੋਲਿਊਸ਼ਨ ਹੈ। ਇਹਨਾਂ ਨੂੰ ਪੁੱਛੋ ਜੋ ਇਹਨਾਂ ਨੇ ਦੱਸਿਆ ਉਹਦੇ, ਜੋ ਸਾਡਾ ਜਦੋਂ ਅੱਗ ਲਾਉਂਦੇ ਨੇ ਤਾਂ ਹਾਲ ਕੀ ਹੁੰਦਾ ਇੱਥੇ। ਉਹ ਵੇਖ ਲਓ, ਧੂੰਆਂ ਹਜੇ ਵੀ ਨਿਕਲੀ ਜਾਂਦਾ, ਕਈ ਤਾਂ ਹਜੇ ਵੀ ਧੂੰਆਂ ਨਿਕਲੀ ਜਾਂਦਾ ਹੈ।
ਸਾਹਮਣੇ ਨਿਕਲ ਰਿਹਾ ਜੀ, ਆਪਾਂ ਕਿਹੜਾ ਕੋਈ
ਇਹ ਤਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭਜਾਉਂਦੀਆਂ ਨੇ ਜੀ ਆ ਕੇ।
ਬੁਝਾਉਂਦੀਆਂ ਨੇ ਜੀ, ਪਰਮਾਨੈਂਟ ਨਹੀਂ ਉਰੇ ਖੜਨਗੇ ਆਉਣ ਦੋ ਦਿਨ ਤੋਂ ਬਾਅਦ ਦੇਖਿਓ ਤੁਸੀਂ।
ਅੱਛਾ, ਬੁਝਾਉਂਦੀਆਂ ਕਿੰਨੇ ਦਿਨ?
ਪੰਦਰਾਂ ਪੰਦਰਾਂ ਦਿਨ
ਨਹੀਂ ਨਹੀਂ, ਇਹ ਤਾਂ ਬੁਝਦੀ ਹੋਣੀ
ਇਹ ਤਾਂ ਬੁਝੀ ਨਹੀਂ
ਬੁਝਦੀ ਨਹੀਂ,
ਆ ਸੁਣਿਓ ਜੇ ਗੱਲ, ਪੰਦਰਾਂ ਦਿਨ ਤੱਕ ਅੱਗ ਬੁਝਦੀ ਨਹੀਂ,
ਨਹੀਂ, ਬੰਦੇ ਹੀ ਹੋ ਜਾਂਦੀ, ਸਾਲ ਭਰ ਚੱਲਦੀ ਆ।
ਬੰਦੇ ਨਹੀਂ ਹੁੰਦੀ, ਬੰਦੇ ਨਹੀਂ ਹੁੰਦੀ
ਬੁਝਦੀ ਨਹੀਂ ਜੀ,
ਸਾਲ ਭਰ ਚੱਲਦੀ ਹੈ।
ਜੀ ਅੱਗ ਤਾਂ, ਅੱਗ ਤਾਂ ਬੁਝਦੀ ਹੋਣੀ ਜੀ।
ਬੁਝਦੀ ਨਹੀਂ ਹੈਗੀ ਇਹ ਅੱਗ।
ਰੁਕਦੀ ਆ ਫੇਰ ਚੱਲ ਪੈਂਦੀ।
ਹਾਂਜੀ ਹਾਂਜੀ
ਐਂ ਹੀ ਚੱਲੀ ਜਾਂਦੀ ਹੈ
ਆਈ ਉਹ ਬਾਰਾਂ ਮਹੀਨੇ ਤੀਹ ਦਿਨ ਚੱਲਦੀ ਹੈ ਜੀ ਇਹ।
ਹਾਂਜੀ।
ਸਿਆਲ ਤੇ ਜਦੋਂ ਥੋੜੀ ਠੰਡ ਜ਼ਿਆਦਾ ਪੈਣ ਲੱਗ ਜਾਂਦੀ ਆ, ਉਦੋਂ ਥੋੜਾ ਜਿਹਾ ਦਬ ਜਾਂਦੀ ਆ। ਜਿਵੇਂ ਹੁਣ ਗਰਮ ਮੌਸਮ ਆ ਗਿਆ, ਹੁਣ ਤਾਂ ਹੋਰ ਵਧਣੀ ਹੈ।
ਤੇ ਚੱਲੀ ਜਾਂਦਾ, ਧੂੰਆਂ ਨਿਕਲੀ ਜਾਂਦਾ।
ਇਹ ਤਾਂ ਹੋਰ ਵਧਣਾ ਹੈ ਜੀ।
ਸੋਚ ਲਓ।
ਆ ਸਾਡੇ ਆ ਸਾਡੇ ਨਾਲ।
ਇਹ ਟਿਵਾਣਾ ਸਾਹਿਬ, ਇਹ ਲੋਕ ਵੀ ਮਰੇ ਹੋਏ ਨੇ। ਆਹ ਬੀੜ ਕੁੰਬੜਾ ਚਤਰਪੁਰਾ, ਲੋਕ ਇਹ ਨਹੀਂ ਉੱਠ ਕੇ ਤੁਰਦੇ, ਇਹਨਾਂ ਨੂੰ ਕਹਿੰਦੇ ਹੀ ਨਹੀਂ ਹੈਗੇ। ਐਮਐਲਏ ਤੋਂ ਹੀ ਡਰੀ ਜਾਂਦਾ, ਕੋਈ ਈਓ ਤੋਂ ਡਰੀ ਜਾਂਦਾ, ਛੋਟੇ ਛੋਟੇ ਇਹਨਾਂ ਦੇ ਮੜੇ ਮੜੇ ਮਸਲੇ ਨੇ, ਉਹਦੇ ਕਰਕੇ ਲੜੀ ਜਾਂਦੇ, ਡਰੀ ਜਾਂਦੇ।
ਮੈਂ ਨਾ ਬਾਈ ਜੀ, ਤੁਸੀਂ ਸ਼ਾਇਦ ਵੇਖੋ, ਅਸੀਂ ਇੱਕੋ ਕੰਮ ਕਰ ਰਹੇ ਹਾਂ, ਪਿੰਡ ਪਿੰਡ ਜਾ ਕੇ ਤੇ ਸ਼ਹਿਰ ਸ਼ਹਿਰ ਜਾ ਕੇ।
ਮੈਂ ਤੁਹਾਨੂੰ ਲਿਖ ਕੇ ਦੇ ਦਿੰਨਾ ਬਾਈ ਜੀ, ਲਿਖ ਕੇ ਲੈ ਲਓ, ਜਿੰਨਾ ਚਿਰ ਆਪਾਂ ਨਾ ਬੋਲੇ ਨਾ, ਤਿੰਨ ਤੋਂ ਚਾਰ ਸਾਲ ਹੋਰ ਹੈ, ਪੰਜਾਬ ਬਰਬਾਦ ਹੋ ਚੱਲਿਆ।
ਬਿਲਕੁਲ।
ਨਾ ਤਾਂ ਪਾਣੀ ਸਾਡਾ ਰਿਹਾ ਤੇ ਜਿਹੜਾ ਬਚਿਆ ਉਹ ਮਹਾ ਗੰਦਾ।
ਗੰਦਾ।
ਸਾਡਾ ਰੈਵਨਿਊ ਖਤਮ ਹੋ ਚੁੱਕਿਆ, ਸਾਡੇ ਸਿਰ ਸਵਾ ਚਾਰ ਲੱਖ ਕਰੋੜ ਦਾ ਕਰਜ਼ਾ ਹੈ। ਫਸਲਾਂ ਸਾਡਾ ਕੋਈ ਪੰਜਾਬ ਵਾਲਾ ਮਤਲਬ ਪੰਜਾਬ ਦੀ ਕਣਕ ਖਾ ਕੇ ਰਾਜ਼ੀ ਨਹੀਂ, ਉਹ ਖਾਂਦਾ ਬਾਹਰ ਦੀ, ਮੱਧ ਪ੍ਰਦੇਸ਼ ਦੀ।
ਐਮਪੀ ਦਿਖਾ ਰਹੇ ਨੇ ਜੀ।
ਜਿਹੜੀ ਹੈਲਥ ਦਾ ਕੀ ਹਾਲ ਹੈ ਸਾਡੀ, ਕਿਸੇ ਵੀ ਚੀਜ਼ ਦਾ ਪਤਾ ਕੀ, ਇੱਕੋ ਚੀਜ਼ ਤਰੀਕੇ ਨਾਲ ਸੁਧਰਾਂਗੇ, ਜਿਹਨੂੰ ਮਰਜ਼ੀ ਵੋਟ ਪਾਓ ਪਰ ਮੁੱਦੇ ਤੇ ਪਾਓ।
ਮੁੱਦੇ ਦੇ ਪਾਓ।
ਹੁਣ ਆ ਪਾਣੀ ਐਕਟ ਬਣਿਆ ਨਵਾਂ, ਤੁਹਾਨੂੰ ਚਾਰ ਦਿਨ ਪਹਿਲਾਂ ਪਤਾ ਲੱਗਿਆ, ਜਿਹੜੀ ਸਜ਼ਾ ਮਿਲਦੀ ਸੀ ਫੈਕਟਰੀ ਵਾਲਿਆਂ ਨੂੰ ਥੱਲੇ ਪਾਣੀ ਪਾਉਣ ਤੇ ਜਾਂ ਦਰਿਆ 'ਚ, ਉਹ ਸਜ਼ਾ ਦੇ ਬੰਦ, ਜੁਰਮਾਨਾ ਕਰ ਦਿਓ।
ਹਾਂਜੀ ਹਾਂਜੀ।
ਤੇ ਜੁਰਮਾਨਾ ਤਾਂ ਲੀਡਰਾਂ ਨੂੰ ਪੈਸੇ ਦਿੰਦੇ, ਜੁਰਮਾਨਾ ਵੀ ਕਰ ਦੇਣਗੇ, ਦਸ ਲੱਖ ਦੇ ਦੇਣਗੇ। ਇਹ ਜਿਹੜੀਆਂ ਗੌਰਮੈਂਟ ਫੈਸਲੇ ਕਰੇ ਉਹਦੇ 'ਚ ਆਪਾਂ ਦਖਲ ਕਰਨਾ ਹੈ, ਔਰ ਦਖਲ ਕਰਦਾ ਤੁਹਾਡੇ ਵੱਲੋਂ ਤੁਹਾਡਾ ਐਮਐਲਏ ਤੇ ਐਮਪੀ। ਜੇ ਉਹ ਨਾ ਕਰੇ ਤਾਂ ਉਦੋਂ ਪੁੱਛਿਆ ਜ਼ਰੂਰ ਕਰੋ, ਵੋਟ ਆਉਣ ਲੈ ਜਦੋਂ ਆਵੇ ਤੁਹਾਡੇ ਕੋਲੇ,
ਸਰ ਨਹੀਂ, ਉਹਦਾ ਵੋਟਾਂ ਦੇ ਮਤਲਬ ਹੀ ਯਾਰ ਨੇ ਮੌਕੇ ਤੇ ਆ ਕੇ ਵੋਟਾਂ ਮੰਗ ਲੈਣੀਆਂ
ਤੇ ਉਦੋਂ ਬਣਾਓ ਬੰਦੇ।
ਨਹੀਂ ਨਹੀਂ, ਅਸੀਂ ਨਾ ਜਦੋਂ ਇਲੈਕਸ਼ਨ ਹੋਈ ਸੀਗੀ ਹੁਣ, ਅਸੀਂ ਨਾ ਐਮਐਲਏ ਸਾਹਿਬ ਕੋਲ ਐਮਐਲਏ ਸਾਹਿਬ ਕੋਲ ਮੁੱਦਾ ਰੱਖਿਆ ਸੀਗਾ ਅਸੀਂ ਇਹ,
ਨੇ, ਇੱਕ ਅੱਧਾ ਮੋਤਬਰ ਹੋ ਜਾਣਾ ਮੂਹਰੇ, ਉਹਦੇ ਜਰੀਏ ਸਾਰੀਆਂ ਵੋਟਾਂ ਪੈ ਜਾਂਦੀਆਂ ਨੇ।
ਹਾਂ
ਠੀਕ ਹੈ ਜੀ। ਜਦੋਂ ਇਲੈਕਸ਼ਨ ਤੋਂ ਬਾਅਦ ਐਮਐਲਏ ਬਣ ਕੇ ਉਹ ਪਿੰਡ ਆਏ, ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਇਹ ਮੁੱਦਾ, ਉਹ ਕਹਿੰਦੇ ਵੀ ਇਹਨੂੰ ਕਿੱਥੇ ਲੈ ਕੇ ਜਾਵਾਂਗੇ, ਉੱਥੇ ਵੀ ਨਾ ਰੌਲਾ ਪਊਗਾ।
ਹੂੰ
ਦੱਸੋ, ਇਹ ਜਵਾਬ ਸੀਗਾ ਉਹਨਾਂ ਦਾ।
ਕਹਿੰਦੇ ਉਹਨਾਂ ਨੂੰ ਉਹਨਾਂ ਨੂੰ ਇੱਕ ਗੱਲ ਕਹਿਣੀ ਸੀ, ਆ ਤੁਹਾਡਾ ਐਮਐਲਏ ਕਿਤੇ ਫਿਨਲੈਂਡ ਜਾਂਦੇ, ਕਿਤੇ ਹੋਰ ਵੇਖ ਲਓ, ਉਹ ਆਪਦੇ ਕਚਰੇ ਦਾ ਕੀ ਕਰਦੇ ਨੇ।
ਉਹਨਾਂ ਨੇ ਜਾਣੀ ਇਹ ਜਵਾਬ ਦਿੱਤਾ ਸਾਨੂੰ ਮੂਹਰੋਂ, ਦੇਖ ਲਓ।
ਤੁਸੀਂ ਬਾਕੀ ਸ਼ਹਿਰਾਂ ਦਾ ਵੇਖ ਲਓ ਕੀ ਕਰਦੇ ਨੇ, ਬਾਕੀ ਦੇਸ਼ ਦਾ ਵੇਖ ਲਓ, ਦੁਨੀਆ ਦਾ ਵੇਖ ਲਓ ਤੁਹਾਨੂੰ। ਔਰ ਸੈਕੰਡ, ਜੇ ਕਹਿੰਦੇ ਸਾਥੋਂ ਪੁੱਛਣਾ ਤੇ ਫਿਰ ਸਾਨੂੰ ਐਮਐਲਏ ਬਣਾ ਦੇ, ਫਿਰ ਤੁਹਾਨੂੰ ਬਣਾ ਦੇ, ਤੁਹਾਨੂੰ ਬਣਾ ਦੇਣ ਫਿਰ ਉਹ। ਤੁਸੀਂ ਉਹਨੂੰ ਬਣਾ ਕੇ ਕਿਉਂ ਭੇਜਿਆ? ਉਹਦੀ ਡਿਊਟੀ ਹੈ, ਉਹਦੀ ਡਿਊਟੀ ਹੈ। ਤੁਸੀਂ ਉਹਨੂੰ ਜਿਵੇਂ ਆਪਾਂ ਕਿਸੇ ਨੂੰ ਨੌਕਰੀ ਤੇ ਲਾਉਣੇ ਆ ਨਾ, ਮਾਸਟਰ ਹੈ, ਉਹ ਕਲਾਸ ਪੜ੍ਹਾਉਂਦਾ ਹੈ, ਉਹਦੀ ਡਿਊਟੀ ਨਾ ਕਿ ਕਲਾਸ ਦੇ ਮੁੰਡਿਆਂ ਨੂੰ ਚੰਗਾ ਪੜ੍ਹਾਵੇ। ਤੇ ਐਮਐਲਏ ਦੀ ਡਿਊਟੀ ਹੈ ਸਾਡੇ ਮਸਲੇ ਚੱਕੇ, ਐਮਪੀ ਦੀ ਡਿਊਟੀ ਹੈ ਸਾਡੇ ਮਸਲੇ ਚੱਕੇ ਪਾਰਲੀਮੈਂਟ 'ਚ ਜਾ ਕੇ।
ਬਿਲਕੁਲ।
ਜੇ ਨਹੀਂ ਚੱਕਦਾ ਤਾਂ ਫਿਰ ਭਾਈ ਪੁੱਛੋ ਉਹਦੇ ਕੋਲੋਂ। ਅਸੀਂ ਤਾਂ ਇੱਕੋ ਗੱਲ ਪਿੱਛੇ ਤੁਰੇ ਫਿਰਦੇ ਹਾਂ ਕਿ ਯਾਰ ਜਿੰਨਾ ਚਿਰ ਆਪਾਂ ਨਹੀਂ ਬੋਲਣਾ, ਤੁਸੀਂ ਜਿਹਨੂੰ ਮਰਜ਼ੀ ਵੋਟ ਪਾਈ ਜਾਓ, ਕੋਈ ਮਸਲਾ ਨਹੀਂ, ਪਰ ਮੁੱਦਿਆਂ ਤੇ ਪਾਓ। ਹੁਣ ਜੇ ਕੋਈ ਕਵੇ ਨਾ ਇਨਕਲਾਬ, ਕਹਿੰਦੇ ਬੰਦੇ ਦਾ ਪੁੱਤ ਬਣ ਜਾ, ਝੂਠ ਨਾ ਬੋਲ ਸਾਨੂੰ। ਇਨਕਲਾਬ ਕਿਵੇਂ, ਕਿੱਥੋਂ ਆਉਣਗੇ ਪੈਸੇ, ਪੁੱਛੋ ਉਹਨੂੰ ਆਪਦੇ। ਮੈਂ ਤੁਸੀਂ ਆਹੀ ਪੁੱਛ ਲੈ, ਦੱਸ, ਉਹ ਤੋਂ ਤਾਂ ਪੁੱਛੀ ਜਾਂਦਾ। ਕਹਿੰਦੇ ਭਰਾਵਾ ਫੇਰ ਤੈਨੂੰ ਵੋਟ ਕਿਉਂ ਪਾਈ, ਸਾਨੂੰ ਪਾ ਦੇ, ਇਹ ਸਾਡਾ ਕੰਮ ਨਹੀਂ ਹੈ, ਤੇਰਾ ਕੰਮ ਹੈ। ਸੋ ਆਪਦੀਆਂ ਗੱਲਾਂ ਬਾਰੇ ਨਾ ਆਪਾਂ ਪਿੰਡ ਦੇ ਸਰਪੰਚ ਨੂੰ ਵੀ ਪੁੱਛਣਾ ਸ਼ੁਰੂ ਕਰੀਏ, ਐਮਐਲਏ ਨੂੰ ਵੀ, ਐਮਪੀ ਨੂੰ ਵੀ, ਮਿਨਿਸਟਰਾਂ ਨੂੰ ਵੀ। ਤੁਸੀਂ ਵੇਖ ਲਿਓ ਜੇ ਯਾਰ, ਕੈਨੇਡਾ ਕਿਹਨੇ ਚੰਗਿਆ ਬਣਾ ਲਿਆ, ਅਮਰੀਕਾ ਕਿਹਨੇ ਚੰਗਾ ਬਣਾ ਲਿਆ? ਉੱਥੋਂ ਦੇ ਲੋਕਾਂ ਨੇ।
ਲੋਕਾਂ ਨੇ, ਬਿਲਕੁਲ।
ਆ ਟਰੰਪ ਤੇ ਹੈਰਸ ਐ ਬੋਲੇ, ਆ ਕਰਾਂਗੇ ਆ ਕਰਾਂਗੇ, ਫੇਰ ਲੋਕਾਂ ਨੇ ਵੋਟ ਪਾਈ। ਅਸੀਂ ਕੀ ਕਰਦੇ ਹਾਂ? ਸ਼ਰਾਬ ਦੀ ਪੇਟੀ, ਪੈਸੇ, ਆ ਜਿਹੜਾ ਤੁਸੀਂ ਕਿਹਾ ਇੱਕ ਮੋਤਬਰ ਬਣ ਜਾਂਦੇ, ਚਿੱਕੜ ਚੌਕੜੀ ਕਹੋ ਉਹਨਾਂ ਨੂੰ, ਤੇ ਮੈਂ ਇਹਦੇ ਵੱਲ, ਮੇਰਾ ਚਾਚਾ ਉਧਰ ਆ, ਜਵਾਈ ਆ ਗਿਆ, ਗੱਲ ਖਤਮ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ,
ਤੇ ਫਿਰ ਲੈ ਲਓ ਢੇਰ,
ਬਿਲਕੁਲ,
ਲੈ ਲਓ ਫਿਰ ਭਾਈ, ਆਹੀ ਹੈ ਇਹ ਹਰ ਥਾਂ ਤੇ ਮਸਲਾ।
ਹਾਂਜੀ ਹਾਂਜੀ,
ਬਾਈ ਜੀ, ਸਾਡੇ ਮਿਹਨਤੀ ਲੋਕ, ਕਮਾਲ ਦੀ ਧਰਤੀ ਕਿਉਂ ਖਰਾਬ ਹੋ ਰਿਹਾ ਹੈ? ਕਿਉਂਕਿ ਅਸੀਂ ਬੰਦੇ ਨਹੀਂ ਸਹੀ ਚੁਣਦੇ, ਮੁੱਦਿਆਂ ਤੇ ਨਹੀਂ ਚੁਣਦੇ।
ਬਿਲਕੁਲ।
ਬਸ ਮੁੱਦਿਆਂ ਤੇ ਚੁਣ ਲਓ, ਹੋਰ ਕੋਈ ਗੱਲ ਨਹੀਂ। ਇਹ ਸਾਰੀਆਂ ਚੀਜ਼ਾਂ ਸਹੀ ਹੋ ਜਾਣਗੀਆਂ ਐ।
ਆਹ ਸਾਡੇ ਕੋਲ ਬੀੜ ਹੈ ਜੀ, ਆਹ ਕੁੰਬੜਾ ਬੀੜ ਇੱਕੋ ਹੀ ਹੈ ਜਾਣੀ।
ਹਾਂ
ਆਹ ਮੁੰਡਿਆਂ ਨੇ ਇੱਥੇ ਕੇਸ ਲਾਇਆ ਹੋਇਆ ਜੀ, ਸਾਡੀ ਸਟੇਅ ਲਾਈ ਹੋਈ ਆ ਉੱਥੇ,
ਮਲਕੀਤ ਆ ਗਿਆ ਮੂਹਰੇ।
ਕੁਛ ਨਹੀਂ ਬਣਿਆ।
ਹੂੰ
ਉਹਦਾ ਵੀ ਕੁਛ ਨਹੀਂ ਬਣ ਰਿਹਾ।
ਇਹ ਨਾਲ ਜਾਂਦੇ ਹੁੰਦੇ ਸੀਗੇ ਵਕੀਲ, ਖੁਦ ਇਹ ਗਏ ਨੇ ਵਕੀਲ ਕਰਨ।
ਉਹਨੂੰ ਜਾਣੀ ਸਰਪੰਚ ਨੂੰ ਕਹਿ ਰਹੇ ਨੇ, ਸਰਪੰਚ ਨੂੰ ਵੀ ਕਹਿ ਰਹੇ ਨੇ ਜੀ ਤੁਸੀਂ ਮਤਾ ਪਾ ਦਿਓ ਵੀ ਅਸੀਂ ਕੇਸ ਏਦਾਂ ਕਰਕੇ ਲਾਇਆ ਹੋਇਆ।
ਆਜੋ, ਉਰੇ ਆਜੋ। ਹੂੰ
ਉਹ ਸਰਪੰਚ ਖੁਦ, ਮੈਂ ਕਹਿੰਦਾ ਐਮਐਲਏ ਸਾਹਿਬ ਤੋਂ ਇੰਨਾ ਡਰ ਰਹੇ ਨੇ, ਛੱਡ ਗੱਲਾਂ ਤੋਂ, ਵੀ ਗੋਲੀ ਮਾਰ ਦੇਣੀ ਆ ਤੁਹਾਡੇ, ਵੀ ਤੁਸੀਂ ਸੱਚੀ ਨੂੰ ਸੱਚ ਤਾਂ ਕਹਿ ਦਿਓ ਵੀ ਭਾਈ ਸਾਨੂੰ ਤਾਂ ਬਹੁਤ ਤਕਲੀਫ ਆ।
ਹਾਂ, ਗੋਲੀ ਨਹੀਂ ਆ, ਬੰਬ ਸਿੱਟ ਰਿਹਾ ਤੁਹਾਡੇ ਤੇ ਉਹ।
ਜਮਾਂ ਨਹੀਂ ਕਹਿੰਦੇ ਹੈਗੇ ਜੀ, ਬਿਲਕੁਲ ਨਹੀਂ ਕਹਿੰਦੇ,
ਨੇ ਉਹਨੂੰ ਪੁੱਛਿਓ ਜੇ ਡਰਦਾ ਕਿਹੜੀ ਗੱਲੋਂ ਐ।
ਹਾਂ ਸਰ, ਮੈਂ ਗੱਲ ਕਰਨੀ ਚਾਹੁੰਦਾ ਇੱਕ।
ਡਰਦੇ ਨੇ ਜੀ ਇਹ। ਹਾਂ
ਹੂੰ
ਹਾਂ, ਮਲਕੀਤ ਸਿੰਘ ਨੂੰ ਕਰ,
ਮੈਂ ਕਈ ਵਾਰ ਇੱਥੇ ਬੰਦੇ ਲਿਆਂਦੇ ਨੇ, ਪਿੰਡ ਸਹਿਯੋਗ ਨਹੀਂ ਕਰਦੇ ਹੈਗੇ, ਨਾ ਚਾਤਰਪੁਰ ਨਾ ਜੀ।
ਹੂੰ ਹੂੰ ਇਹਨਾਂ ਨੇ ਦੱਸਿਆ ਇਹਨਾਂ ਨੇ ਜੀ।
ਮੈਂ ਬਹੁਤ ਗੱਡੋ ਟੈਂਟ ਸਵੇਰੇ ਮੈਂ ਬੰਨੇ, ਪਰਚਾ ਜਿਹੜਾ ਉਹ ਮੇਰੇ ਤੇ ਕਰ ਦੇਵੇ।
ਹਾਂਜੀ
ਮੇਰੇ ਤੇ ਕਰਾ ਦਿਓ, ਮੈਂ ਬਹਿਣਾ ਨਾਲ ਤਾਂ ਬੈਠੋ, ਟਰਾਲੀਆਂ ਖੜਾ ਦਿਓ,
ਨਾਲ ਤਾਂ ਬੈਠੋ। ਮੈਨੂੰ ਇੱਥੇ ਬੰਦੇ ਪਤਾ ਕਿ ਤਾਨੇ ਮਾਰਦੇ ਨੇ, ਤੂੰ ਕੀ ਕਰਤਾ ਸਾਡੇ ਕੂੜੇ ਦਾ?
ਹੂੰ
ਮੈਂ ਕਿਹਾ ਯਾਰ ਮੇਰੇ ਨਾਲ ਬੈਠੂਗਾ ਕਿ ਮੈਂ ਮੂਹਰੇ ਬੈਠੂੰਗਾ? ਜੇ ਸਹਿਯੋਗ ਕਰਨਗੇ ਲੋਕ ਤਦ ਹੀ ਆ।
ਚਾਰ ਟਰਾਲੀਆਂ ਖੜਾ ਦਿਓ, ਇਹਨਾਂ ਟੰਬੇ ਮਾਰੋ, ਚਾਰ
ਆਹ ਗੱਲ ਕਰਨ ਵਾਲੀ ਆ ਬਸ।
ਹੁਣ ਤੁਹਾਨੂੰ ਏਡੀ ਦੂਰੋਂ ਲਿਆਂਦੇ ਆ, ਮੇਰਾ ਘਰ ਸਾਹਮਣੇ ਆ ਇੱਥੇ।
ਭਜਾ ਦਿਓ।
ਦੋ ਵਾਰ ਜੇਲ੍ਹ ਜਾ ਚੁੱਕਿਆ ਇਸੇ ਮੁੱਦਿਆਂ ਦੇ ਉੱਤੇ ਮੈਂ, ਇਹਨਾਂ ਮੁੱਦਿਆਂ ਤੇ।
ਇਸੇ ਇਹਨਾਂ ਤੇ ਆ ਪੋਲਿਊਸ਼ਨਾਂ ਤੇ
ਹਾਂਜੀ ਹਾਂਜੀ, ਆ ਲਓ ਪੰਜ ਮਿੰਟ ਪਹਿਲਾਂ ਦੀ ਵੀਡੀਓ ਆ ਸਾਹਮਣੇ ਫੈਕਟਰੀ ਦੀ, ਮੈਂ ਇੱਥੋਂ ਲੰਘ ਕੇ ਗਿਆ। ਇੱਕ ਮਿੰਟ।
ਇਹੀ ਜ਼ਿਕਰ ਕਰ ਰਹੇ ਹੋ।
ਲੋਕ ਆਏ ਆਰ ਆ ਚੀਜ਼ ਕਰਨੀ ਚਾਹੁੰਦੇ ਨੇ ਬਸ। ਸੱਚਾ ਇਹ ਸੱਚ ਥੋੜ੍ਹਾ ਜਿਹਾ ਕੌੜਾ ਲੱਗੂਗਾ।
ਹਾਂਜੀ।
ਅਸੀਂ ਨਾ ਹੁਣ ਆ ਦਮਦਮਾ ਸਾਹਿਬ ਮਿਲ ਰਹੇ ਹਾਂ ਤੇਰਾਂ ਅਪ੍ਰੈਲ ਨੂੰ। ਉੱਥੇ ਸਿਰਫ ਇਸ ਕਰਕੇ ਨਹੀਂ ਰੈਲੀ ਕਰ ਰਹੇ ਕਿ ਰੈਲੀ ਕਰੀਏ, ਨਹੀਂ, ਉੱਥੇ ਆਪਾਂ ਇੱਕ ਪਾਣੀ ਦਾ ਐਕਟ ਬਣਾ ਰਹੇ ਹਾਂ, ਤੁਸੀਂ ਵੀ ਸੁਣਿਓ ਜੇ। ਉੱਥੇ ਇੱਕ ਪਾਣੀ ਦਾ ਐਕਟ ਬਣਾ ਰਹੇ ਹਾਂ, ਇੱਕ ਬਣਾ ਰਹੇ ਹਾਂ ਆਪਾਂ ਜਿਹੜਾ ਡੋਮੀਸੇਲ ਹੋਵੇ ਕਿ ਇੱਥੋਂ ਪੰਜਾਬ ਵਾਲਿਆਂ ਨੂੰ ਨੌਕਰੀ ਮਿਲੇ, ਆ ਮੁੰਡਿਆਂ ਨੂੰ ਸਾਡਿਆਂ ਨੂੰ ਬਾਹਰ ਨਾ ਜਾਣਾ ਪਵੇ।
ਮੈਂ ਤਾਂ ਤੁਹਾਡੇ ਨਾਲ ਹੀ ਰਹਿੰਦਾ
ਇੱਕ ਰੇਤੇ ਦਾ ਕੀ ਹੋਣਾ ਚਾਹੀਦਾ ਹੈ, ਇੱਕ ਆਪਾਂ ਕਰ ਰਹੇ ਹਾਂ ਨਸ਼ਾ ਕਿਵੇਂ ਬੰਦ ਹੋ ਸਕਦਾ ਹੈ, ਤੇ ਇੱਕ ਸੋਸ਼ਲੀ ਆਪਾਂ ਕੀ ਕਰ ਸਕਦੇ ਹਾਂ ਪਿੰਡਾਂ ਦੇ ਵਿੱਚ। ਇਹ ਪਹਿਲਾਂ ਪੰਜ ਚੀਜ਼ਾਂ ਕਰਾਂਗੇ, ਫਿਰ ਪੰਜ ਕਰਾਂਗੇ, ਫਿਰ ਪੰਜ ਕਰਾਂਗੇ, ਜਦੋਂ ਤੱਕ ਇਲੈਕਸ਼ਨ ਆਉਣ। ਤਾਂ ਤੁਸੀਂ ਇਹਨਾਂ ਪਾਰਟੀਆਂ ਤੋਂ ਪੁੱਛੋ ਜੇ ਕਿ ਆਹ ਦੱਸ ਭਾਈ ਆ ਮੰਨੇਗਾ ਕਿ ਨਹੀਂ। ਜੇ ਨਹੀਂ ਮੰਨੇਗਾ ਤਾਂ ਚੱਲ ਬਣ ਗੱਡੀ, ਤੇ ਜੇ ਮੰਨੇਗਾ ਤਾਂ ਤੈਨੂੰ ਵੋਟ ਪਾਵਾਂਗੇ, ਪਰ ਐਫੀਡੇਵਿਟ ਦੇ ਲਿਖ ਕੇ। ਕਿਉਂਕਿ ਜਿੰਨਾ ਚਿਰ ਆਪਾਂ ਮੁੱਦਿਆਂ ਤੇ ਨਹੀਂ ਆਉਂਦੇ, ਤੁਸੀਂ ਮੇਰੀ ਗੱਲ ਸੁਣੋ, ਆ ਐਮਐਲਏ ਨੂੰ ਤੁਹਾਡੇ ਨੂੰ ਪਤਾ, ਐਮਪੀ ਨੂੰ ਪਤਾ, ਜਦੋਂ ਆਵੇ ਮਾੜਾ ਜਿਹਾ ਤੁਸੀਂ ਪੁੱਛਿਓ ਜੇ, ਕਹਿੰਦੇ ਤੈਨੂੰ ਵੋਟ ਕਿਹੜੀ ਗੱਲ ਦੀ ਪਾਈ ਹੈ, ਤੂੰ ਤਾਂ ਸਾਥੋਂ ਪੁੱਛਣ ਲੱਗ ਗਿਆ ਇਸ, ਮੈਂ ਕੀ ਕਰਾਂ, ਤੈਨੂੰ ਵੋਟ ਕਿਹੜੀ ਗੱਲ ਦੀ?
ਹਾਂ। ਸਾਥ ਦਿਓ ਇੱਕ ਦੂਜੇ ਦਾ। ਮਾਨ ਸਾਹਿਬ, ਆਹ ਫੈਕਟਰੀ ਵਾਲਾ ਗਰੀਬ ਘਰ ਦਾ, ਇਹਨੂੰ ਦਿਹਾੜੀਆਂ ਕਰਨ ਲਾਤਾ, ਇੱਟਾਂ ਦਾ ਬਣਾਉਂਦਾ ਸੀ, ਦਿਹਾੜੀਆਂ ਕਰਨ ਲਾਤਾ ਇਹਨਾਂ ਨੇ ਕੂੜਾ ਸੁੱਟ ਕੇ। ਆਹ ਦੇਖ ਲਓ ਅੰਦਰ ਜਾ ਕੇ ਦੇਖੋ ਹਾਲਾਤ ਇਹਦੇ।
ਹਾਂਜੀ। ਇਹ ਵਿਚਾਰਾ ਮਾਤੜ ਆਦਮੀ ਹੈ ਜੀ, ਜਮੇ ਵਿਚਾਰਾ ਗਰੀਬ ਬੰਦਾ ਜਿਹਨੇ ਕਰੀ ਆਇਆ।
ਐਸੀ ਭਾਈਚਾਰੇ ਚ ਆਉਂਦਾ, ਦਿਹਾੜੀਆਂ ਕਰਨ ਲਾਤਾ ਵਿਚਾਰਾ ਇਹ।
ਇਹ ਦਿਹਾੜੀਆਂ ਕਰਨ ਲਾਤਾ ਜੀ ਮੇਲੇ ਦੇ ਵਿੱਚ।
ਅੱਛਾ, ਇਹਨਾਂ ਨੇ ਆਹ ਰੋਡ ਅੰਦਰੋਂ ਦੀ ਕਰਤਾ ਹੈ, ਇੱਥੋਂ ਦੀ ਟਰਾਂਸਪੋਰਟ ਦੇ
ਹਾਂ,
ਆਹ ਮੇਨ ਬੰਦ ਕਰਤਾ, ਆਹ ਮੇਨ ਰੋਡ ਬੰਦ ਕਰਤਾ।
ਵਿੱਚ ਹੀ ਘੁੰਮ ਕੇ ਆ ਜਾਓ। ਆ ਮੇਨ ਬੰਦ ਕਰਤਾ ਜਿਹੜਾ ਕਾਗਜ਼ਾਂ 'ਚ ਆ।
ਆਹ ਹੈ ਜੀ ਮੇਨ ਤਾਂ ਆਹ।
ਇਹ ਇਹਦੇ ਕਰਕੇ ਹੀ ਹੋਇਆ ਸਾਰਾ ਕੁਝ।
ਉਹ ਕੂੜਾ ਰੋਡ, ਕੂੜਾ ਰੋਡ ਦੇ ਉੱਤੇ ਪਿਆ ਜੀ।
ਆਹ ਰੋਡ ਆ ਉੱਤੇ ਹੀ ਪਿਆ ਹੋਵੇ, ਸਾਫ਼ ਕਰੀ ਜਾਂਦੇ ਆ।
ਹਾਂ ਉਹ ਜੋ ਹਾਂ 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 ਅੱਛਾ ਮਾਨ ਸਾਹਿਬ, ਇੱਕ ਗੱਲ ਹੋਰ,
ਬੰਦ ਆ, ਇੱਕ ਇੱਕ ਸਾਈਡ ਬੰਦ ਆ ਰੋਡ ਜੀ, ਡਬਲ ਰੋਡ ਆ ਰਿਹਾ ਜੀ ਇਹ।
ਹੂੰ
ਇਹਨਾਂ ਦਾ ਸੈਟੇਲਾਈਟ ਤਾਂ ਦੱਸਦਾ ਕਿਸਾਨ ਦੇ ਖੇਤ 'ਚ ਲੱਗੀ ਹੋਈ ਅੱਗ, ਆ ਨਹੀਂ ਦੱਸਦਾ ਸੈਟੇਲਾਈਟ ਅੰਨਾ ਹੋ ਗਿਆ ਸੈਟੇਲਾਈਟ ਇੱਥੇ
ਹੂੰ ਔਰ ਇਹ ਆਂਦੇ, ਤੁਹਾਨੂੰ ਤਾਂ ਪਤਾ ਹੀ ਹੋਣਾ ਵੀ ਇਹ ਅੱਗ ਬੁਝਦੀ ਨਹੀਂ, ਐਂ ਹੀ ਚੱਲੀ ਜਾਂਦਾ ਹੈ।
ਬੁੱਝਦੀ ਨਹੀਂ ਹੈਗੀ। ਇਹ ਜਾਣ ਬੁੱਝ ਕੇ ਲਾਈ ਹੋਈ ਆ। ਹਰ ਇੱਕ ਜਿਹੜਾ ਡੱਬਾ ਜਿਹਾ ਨਹੀਂ ਹੁੰਦਾ ਨਾ ਕੂੜਾ ਪਾਉਣ ਵਾਲਾ, ਜਗ੍ਹਾ ਜਗ੍ਹਾ ਰੱਖੇ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਅੱਗ ਲੱਗੀ ਹੋਈ ਆ, ਉਹਨਾਂ ਦੇ ਵਿੱਚ ਵੀ ਅੱਗ ਲੱਗੀ ਹੋਈ ਆ।
ਹੂੰ
ਗੱਡੀ ਲਿਆਉਣੇ ਪਾਣੀ 'ਚ ਛਿੜਕ ਕੇ ਲੰਘ ਜਾਂਦੇ ਆ।
ਇਹਦਾ ਪਿੰਡ ਵਾਲੇ ਸਾਥ ਦੇਣ ਜੀ, ਲੱਖੇ ਨੂੰ ਫੋਨ ਕਰ ਦਾਂਗੇ।
ਔਰ ਤੁਸੀਂ ਤੁਹਾਨੂੰ ਪਤਾ ਹੈ ਜਿਹੜਾ ਮੰਡੀ ਗੋਬਿੰਦਗੜ੍ਹ ਹੈ ਨਾ, ਉਹ ਵੀ ਮੈਂ ਤੁਹਾਨੂੰ ਉਹੀ ਕਿਹੜਾ ਮੰਡੀ ਗੋਬਿੰਦਗੜ੍ਹ ਹੈ ਨਾ, ਇਹਦਾ ਜਿਹੜਾ ਉਹ ਕੀ ਕਹਿੰਦੇ ਹੁੰਦੇ ਆ, ਜਿਹੜਾ ਵਾਯੂ ਵਾਲ ਕੀ ਹੁੰਦਾ ਉਹਦਾ ਟੀਡੀ ਕੀ ਆਂਦੇ ਹੁੰਦੇ ਆ ਉਹਨੂੰ,
ਆਹੀ ਆ ਜੀ ਉਹ ਗੋਬਿੰਦਗੜ੍ਹ।
ਕੂਲਿੰਗ ਟਾਵਰ ਦਾ ਇੱਕ ਹੋਇਆ ਕੂਲਿੰਗ
ਉਹਦਾ ਜਿਹੜਾ ਪੋਲਿਊਸ਼ਨ ਮਾਪਣ ਵਾਲਾ ਹੁੰਦਾ, ਦਿੱਲੀ ਨਾਲੋਂ, ਕਾਨਪੁਰ ਨਾਲੋਂ, ਦੇਸ਼ ਦੇ ਸਾਰੇ ਪੋਲਿਊਟਡ ਸ਼ਹਿਰਾਂ ਨਾਲੋਂ ਜ਼ਿਆਦਾ ਮੰਡੀ ਮੰਡੀ ਗੋਬਿੰਦਗੜ੍ਹ ਦਾ ਆਉਂਦਾ।
ਹੂੰ ਉਹ ਆ ਹੈਗਾ ਐਪ, ਉਹ ਮੇਰੇ ਕੋਲ ਹੈਗਾ ਸਮੀਰ, ਸਮੀਰ ਐਪ ਦੇ ਵਿੱਚ ਸਾਰਾ ਕੁਝ ਆਉਂਦਾ ਉਹਦੇ ਵਿੱਚ।
ਇਹ ਤੁਹਾਡੇ ਫੇਫੜੇ ਗਲਦੇ ਨੇ। ਆ ਨਹੀਂ, ਉਹ ਮੈਂ ਭੁੱਲ ਗਿਆ ਉਹਦਾ ਨਾਂ, ਜਿਹੜਾ ਜਿਹਦੇ ਨਾਲ ਗੁਣਵੰਤਾ ਆਉਂਦੀ ਹੈ ਹਵਾ ਦੀ। ਸਭ ਤੋਂ ਭੈੜਾ ਗੰਦਾ ਤੁਹਾਡੇ, ਮਤਲਬ ਦਿੱਲੀ 'ਚ ਬੱਚਿਆਂ ਦੇ ਜਿਵੇਂ ਫੇਫੜੇ ਗਲ ਜਾਂਦੇ ਨਾ ਜਲਦੀ, ਤੁਹਾਡੇ ਵੀ ਇਹਦੇ ਨਾਲ ਆਹੀ ਕੰਮ ਹੋਣਾ।
ਸਾਥ ਨਹੀਂ, ਲੋਕ ਨਹੀਂ ਸਾਥ ਦਿੰਦੇ।
ਤੁਸੀਂ ਨਾ ਚਤਰਪੁਰੇ ਬੀੜ ਕੁੰਬੜੇ ਵਾਲੇ
ਹੋ ਰਿਹਾ ਜੀ, ਹੋ ਰਿਹਾ ਜੀ, ਗੱਲ ਸਹੀ ਆ।
ਮੈਂ
ਤੇ ਚਾਰ ਕਢਾ ਲਓ ਟਰਾਲੀਆਂ ਨੇ ਤੇ ਟੰਬੇ ਮਾਰ ਕੇ ਭਜਾ ਦਾਂਗੇ, ਤੁਸੀਂ ਸਾਥ ਦਿਓ।
ਹਾਂ ਤੁਹਾਡੀ ਹਾਜ਼ਰੀ ਦੇ ਵਿੱਚ ਕਹਿਣਾ ਮਾਨ ਸਾਹਿਬ ਆਉਣ ਇੱਥੇ, ਮੈਂ ਇੱਧਰ ਲਾਈਵ ਚੱਲਦਾ ਜਾਂ ਟਿਵਾਣਾ ਸਾਹਿਬ ਜਾਂ ਮੈਨੂੰ ਨਹੀਂ ਪਤਾ ਵੀਡੀਓ ਚੱਲਦੀ ਆ, ਮੈਂ ਸਾਹਮਣੇ ਕਹਿਣਾ ਪਰਚਾ ਮੇਰਾ ਕੱਟ ਦਿਓ ਜੀ, ਮੈਂ ਇੱਥੇ ਤੰਬੂ ਲਾ ਕੇ ਬੈਠੂੰਗਾ ਜੇ ਲੋਕ ਸਹਿਯੋਗ ਕੱਟ ਦਿਓ ਜੀ ਪਰਚਾ, ਜੇਲ੍ਹ ਭੇਜ ਦਿਓ ਮੈਨੂੰ, ਤੇ ਉੱਥੇ ਮੈਨੂੰ ਚਿੱਟੇ ਵਾਲੇ ਮਾਰ ਦੇਣਗੇ, ਜਿਨ੍ਹਾਂ ਨੇ ਚਿੱਟੇ ਵਾਲੇ ਖਰਾਬ ਜਿਹੜੇ ਘੱਟ ਆਏ ਨੇ ਅਸੀਂ ਨੇ, ਉਹ ਸਾਨੂੰ ਮਾਰ ਦੇਣ, ਤੁਹਾਡਾ ਕੰਮ ਨਿਬੜ ਜੂਗਾ, ਪਰ ਤੰਬੂ ਲੱਗੂਗਾ ਹੁਣ ਇੱਥੇ। ਜੇ ਹਾਂਜੀ ਦਿਓਗੇ ਸਾਥ ਤੁਸੀਂ ਦੱਸੋ ਹੁਣ, ਲੜ ਤਾਂ ਤੁਸੀਂ ਰਹੇ ਹੋ।
ਦੱਸੋ ਵੀ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਜੇ ਤੁਸੀਂ ਇਹਨਾਂ ਦਾ ਸਾਥ ਦੇ ਦਿਓਗੇ ਨਾ, ਉਦੋਂ ਬਾਅਦ ਅਸੀਂ ਆਵਾਂਗੇ ਤਾਂ ਸਾਰੇ ਇਲਾਕੇ ਨੂੰ ਤੇ ਫਿਰ ਪੰਜਾਬ ਨੂੰ ਸੱਦਾਂਗੇ, ਬੰਦ ਕਰਾ ਕੇ ਛੱਡਾਂਗੇ। ਮੈਨੂੰ ਇੱਕ ਦੱਸੋ, ਕੱਲ ਮਸਲਾ ਹੋਇਆ, ਚਾਹੇ ਉਹ ਕੋਈ ਵੀ ਗੱਲ ਸੀ, ਗੱਲ ਬੜੀ ਹੋਰ ਸੀ, ਗੇਲ ਵੀ ਉਹਨਾਂ ਦਾ ਹੋ ਰਿਹਾ ਅੰਮ੍ਰਿਤਸਰ ਪ੍ਰਦਰਸ਼ਨ, ਚਾਰ ਚਫੇਰੋਂ ਆਵਾਜ਼ ਉੱਠੀ, ਅੱਜ ਉਹਨਾਂ ਨੇ ਖੁਦ ਕੈਂਸਲ ਕਰਤਾ। ਗੱਲ ਬੜੀ ਛੋਟੀ ਜੀ ਹੈ ਯਾਰ, ਆਪਾਂ ਨਹੀਂ ਕਰਾ ਸਕਦੇ ਜਿਹੜਾ ਸਾਡੀ ਜ਼ਿੰਦਗੀ ਤੇ ਹੈ।
ਹਾਂ ਹਾਂ
ਹਾਂ ਜੀ ਹਾਂ,
ਉਹਨਾਂ ਬੱਚੇ ਬਿਮਾਰ ਹੋ ਰਹੇ ਨੇ ਯਾਰ, ਉਹਨਾਂ ਨੂੰ ਫੇਫੜੇ
ਇਸੇ ਤਰ੍ਹਾਂ ਚੱਲੀਏ ਅੰਦਰ ਫੈਕਟਰੀ ਦੇ, ਮਾਨ ਸਾਹਿਬ ਚੱਲੀਏ ਇਸੇ ਤਰ੍ਹਾਂ,
ਆ ਜਾਓ, ਆ ਜਾਓ,
ਰੋਗ ਲੱਗ
ਇਸੇ ਤਰ੍ਹਾਂ ਇੱਧਰ ਚੱਲਦੇ ਆ।
ਕਿਉਂ ਨਹੀਂ, ਆ ਜਾਓ, ਤੁਹਾਨੂੰ ਵਿਖਾ ਦਿੰਨੇ ਅੰਦਰ। ਆ ਜਾਓ ਟਿਵਾਣਾ ਸਾਹਿਬ, ਆ ਜਾਓ।
ਜਿਹੜਾ ਰਿਕਾਰਡ ਦੇ ਵਿੱਚ ਕਾਗਜ਼ ਆ, ਕਾਗਜ਼ਾਂ ਦੇ ਵਿੱਚ ਹੈਗਾ ਰਸਤਾ, ਉਹ ਤਾਂ ਨੱਪਿਆ ਪਿਆ ਇਹਨਾਂ ਨੇ, ਉਹਨਾਂ ਨੇ ਆਹ ਦੇਖੋ ਆਹ ਰਸਤਾ ਹੈ, ਇਹਦੇ ਵਿੱਚ ਡਿੱਗ ਕੇ ਮਰ ਜੂ ਬੰਦਾ ਕੋਈ।
ਆ ਵੀ ਆ ਜਿਹੜਾ ਹਿੱਸਾ ਹੈ, ਇਹ ਵੀ ਰਸਤਾ ਹੈ ਨਾ, ਆ ਸਿੱਧੀ ਸੜਕ ਹੈ, ਆ ਸੜਕ ਹੈ ਨਾ।
ਆਹ ਸੜਕ, ਆਹ ਸੜਕ ਆ ਜੀ, ਆਹ ਆਹ ਸੜਕ ਆ, ਆਹ ਸੜਕ ਆ।
ਇੱਧਰ ਆ ਜਾਓ ਰਾਜਵਿੰਦਰ ਜੀ, ਆ ਸੜਕ ਹੈ।
ਇਹਨਾਂ ਨੇ ਪਲਾਟ ਦੱਬਣੇ ਨੇ ਮਾਨ ਸਾਹਿਬ, ਡੇਢ ਡੇਢ
ਪਰ ਜੀ ਦੇਖ ਹੀ ਆਉਂਦੇ ਸਾਰਾ ਦਾਣਾ ਮੰਡੀ ਆਪਣਾ।
ਨਹੀਂ ਨਹੀਂ, ਕੋਣੀ ਕੋਣੀ।
ਕਰੋੜ ਦੇ ਲੋਕਾਂ ਦੇ ਪਲਾਟ ਦੱਬਣੇ ਨੇ ਇਹਨਾਂ ਨੇ, ਉਧਰੋਂ ਵੇਲ ਨਹੀਂ ਮਿਲ ਰਿਹਾ ਇਹਨਾਂ ਨੂੰ, ਪਾਰਟੀ ਨੂੰ। ਇਹਨਾਂ ਨੇ ਕਰਨੀ ਹੈ ਚੋਰ, ਅਸੀਂ ਚੋਰੀ ਹਟਾਉਂਦੇ, ਚਿੱਟਾ ਵੇਚਣੋਂ ਹਟਾਉਂਦੇ ਸੀ, ਇਹਨਾਂ ਨੇ ਮੇਰੀ ਕੁਰਸੀ ਟੇਬਲ ਚੁਕਾਤਾ, ਉੱਥੇ ਪਹਿਰਾ ਦੇ ਰਿਹਾ ਸੀ ਮੈਂ ਬੈਠਾ ਰੋਡ ਦੇ ਉੱਤੇ, ਮੇਰਾ ਐਮਐਲਏ ਨੇ ਖੁਦ ਚੁਕਾਇਆ।
ਕਹਿੰਦੇ ਚੋਰਾਂ ਨੂੰ ਕਿਉਂ ਹਟਾਉਂਦਾ ਇਹ, ਚਿੱਟੇ ਵਾਲੇ ਨੂੰ ਕਿਉਂ ਹਟਾਉਂਦਾ? ਆਹ ਦੇਖ ਲਓ, ਇਹ ਮਾਤੜ ਬੰਦਾ ਹੈ ਵਿਚਾਰਾ, ਤਾਂ ਪਤਾ ਨਹੀਂ ਕਿਹਦੀਆਂ ਨੇ ਮਸ਼ੀਨਾਂ ਇਹ, ਜਾਣੀ ਉਹ ਬੰਦ ਕਰਕੇ ਇੱਥੋਂ ਚਲਾ ਗਿਆ।
ਅੱਛਾ, ਆਹ ਸੀ ਟਾਈਲਾਂ ਵਾਲੇ ਦਾ ਕੰਮ। ਆ ਆ ਬੰਦ ਆ, ਇੱਥੋਂ ਬੰਦ ਕਰਕੇ।
ਹਾਂਜੀ, ਆਹ ਪਾਣੀ ਉਹ ਪਾਣੀ ਖੜਾ ਸੀ।
ਨਹੀਂ ਤੇ ਇਸ ਜਗ੍ਹਾ ਦਾ ਇਹਨੂੰ ਕੋਈ ਪੈਸਾ ਨਹੀਂ ਦੇ ਰਹੇਗੇ।
ਨਾ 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 ਨਾ, ਕੰਧਾਂ ਦੇ ਇੱਟਾਂ ਦਾ ਤਾਂ ਦੇਖੋ ਹਾਲ ਕੀ ਹੋਇਆ ਪਿਆ ਉਹਦੀ ਉਹ ਹੈ।
ਨਹੀਂ ਤੇ ਜ਼ਮੀਨ ਉਹਦੀ ਨਹੀਂ ਗੀ, ਤੇ ਫਿਰ ਉਹਨੂੰ ਪੈਸਾ ਵੀ ਕੋਈ ਨਹੀਂ,
ਇਹ ਉਹਦੀ ਵਾ ਜੀ, ਨਾ ਕੋਈ ਪੈਸਾ ਨਹੀਂ ਜੀ,
ਕੁਛ ਨਹੀਂ, ਕੁਛ
ਤੇ ਉਹਨੇ ਕੋਈ ਕੇਸ ਕੂਸ ਵੀ ਨਹੀਂ ਕੀਤਾ।
ਕੁਛ ਨਹੀਂ ਕਰਿਆ ਜੀ।
ਪਲਾਟ 'ਚ ਆ ਗਿਆ, ਦੇਖੋ ਕੂੜਾ ਹੁਣ ਇਹਦਾ ਉੱਪਰ ਦੀ ਆ ਗਿਆ, ਤਾਂ ਪਲਾਟ 'ਚ ਆ ਗਿਆ।
ਵਿਚਾਰਾ ਮਾਤੜ ਹੈ ਜੀ ਉਹ ਤਾਂ ਜਮਾਂ ਹੀ।
ਆ ਹਜੇ ਤੁਹਾਨੂੰ ਟਿਵਾਣਾ ਜੀ, ਆ ਤੁਸੀਂ ਦੱਸ ਦਿਓ ਸਮੈਲ ਕਿੰਨੀ ਗੰਦੀ ਆ ਰਹੀ ਹੈ, ਕਿੰਨੀ।
ਇਹ ਤਾਂ ਗਰੀਬ ਆ ਬਹੁਤ ਜ਼ਿਆਦਾ, ਬਹੁਤ।
ਆ ਵੇਖ ਲਓ, ਇੱਥੇ ਖੜਾ ਨਹੀਂ ਜਾ ਰਿਹਾ। ਹੁਣ ਆ ਤਾਂ ਨੂੰ ਪਹਾੜ ਬਣਾਈ ਜਾ ਰਹੇ ਆ।
ਹੁਣ ਵੀ ਅੱਗੇ ਅੱਗ ਹੋਰ ਆ ਜਾਵੇ, ਉੱਪਰ ਨੂੰ ਉੱਪਰ ਨੂੰ ਆ ਜਾਵੇ ਨਾ ਅੱਗ ਲੱਗੀ ਹੋਈ ਜਿਹੜੀ, ਉਹ ਹੋਰ ਜਲ ਜਾਵੇ ਇਹ ਕੂੜਾ।
ਆ ਵਿਖਾਇਓ ਜੇ ਉਧਰ, ਉਹ ਸਾਹਮਣੇ ਵੇਖੋ ਕੀ ਕੁਛ ਆ, ਇੱਥੋਂ ਹੀ ਦਿਸ ਜੂਗਾ ਜੀ।
ਆਹ
ਉਹ ਵੇਖੋ ਸਾਹਮਣੇ, ਵੇਖੋ ਕੀ ਕੁਛ ਨਜ਼ਰ ਆ ਰਿਹਾ। ਓਏ ਹੋਏ ਹੋਏ ਹੋਏ,
ਇਹ ਹੁਣ ਭਰਤ ਪਾਤਾ
ਹੁਣ ਦੱਸੋ ਆ ਦਿੱਲੀ ਵਾਲਾ ਪਹਾੜ ਬਣ ਰਿਹਾ ਕਿ ਨਹੀਂ ਬਣ ਰਿਹਾ ਹੈਗਾ ਇਹ?
ਉਹ ਤੋਂ ਜ਼ਿਆਦਾ ਖਤਰਨਾਕ ਹੈ।
ਉਹ ਵਿੱਚ ਵੇਖੋ ਕੀ ਕੁਛ ਹੋਵੇ, ਐ ਕੱਢਦੇ ਜਿਵੇਂ। ਆਹ ਵੇਖ ਲਓ ਇੱਧਰ ਲਫਾਫੇ ਹੀ ਲਫਾਫੇ ਆ ਸਾਰੇ, ਵੇਖੋ ਆਹ ਵੇਖੋ ਸਾਰੇ ਲਫਾਫੇ ਆ ਜਿੰਨੇ ਵੇਖ ਲਓ ਚੱਕ ਕੇ।
ਫੈਕਟਰੀ ਵਾਲਾ ਵਿਚਾਰਾ ਕਬਜ਼ਾ ਹੀ ਹੈ ਇਹ।
ਹਾਂ,
ਕੂੜੇ ਦੇ ਵਿੱਚੋਂ ਪਾਣੀ ਸਿੰਮ ਕੇ ਆਇਆ ਹੋਇਆ ਇੱਥੇ ਆ ਧਰਤੀ ਦੇ ਵਿੱਚ, ਕਿੰਨੀ ਜ਼ਹਿਰ ਜਾਰ ਪਾਣੀ ਆ ਇਹ, ਇਹ ਕੂੜੇ ਦਾ ਪਾਣੀ ਆ।
ਅੱਛਾ,
ਜਦ ਬਰਸਾਤ ਆਉਂਦੀ ਆ ਉਹ ਪਾਣੀ ਧਰਤੀ ਦੇ ਵਿੱਚ ਜਾ ਰਿਹਾ ਹੈ। ਇਹ ਵੀ ਮਾਈਨਿੰਗ ਚ ਆਉਂਦਾ, ਹੁਣ ਮਾਈਨਿੰਗ ਇਹ ਕਰ ਰਹੇ ਨੇ, ਇਹਨਾਂ ਨੇ ਕੂੜਾ ਗੱਬਣਾ ਹੈ।
ਮਾਈਨਿੰਗ ਨਹੀਂ, ਮੈਂ ਤੁਹਾਨੂੰ ਦੱਸਦਾ ਇੱਕ ਗੱਲ।
ਹੂੰ
ਆ ਪਿੰਡ ਹੈ ਜਰਗ ਤੁਹਾਡੇ ਕੋਲੇ ਹੈਗਾ ਨਾ?
ਹੂੰ ਹੂੰ
ਜਰਗ ਪਿੰਡ 'ਚ ਉਸ ਪਿੰਡ ਵਾਲਿਆਂ ਦੇ ਪਹਿਲਾਂ ਕਿਸੇ ਨੇ ਕੀ ਕੀਤਾ, ਐਂ ਕਰਕੇ ਥੱਲਿਓਂ ਮਾਈਨਿੰਗ ਕਰ ਲਈ।
ਜੀ।
ਉਹ ਉੱਥੇ ਹੈਗਾ ਸੀਗਾ ਛੱਪੜ, ਉਹ ਬਣ ਗਿਆ ਟੋਭਾ। ਉਹਦੇ ਕਿਉਂਕਿ ਆ ਥੱਲੜੀ ਤਹਿ ਜਦੋਂ ਨਿਕਲ ਜਾਂਦੀ ਹੈ ਨਾ, ਤਾਂ ਪਾਣੀ ਥੱਲੜੇ ਪਾਣੀ ਨਾਲ ਸਿੱਧਾ ਮਿਲਦਾ ਹੈ ਜਾ ਕੇ।
ਹੂੰ ਮੇਲ ਹੋ ਜਾਂਦਾ ਉਹਦਾ, ਜ਼ਿਆਦਾ ਸੰਪਰਕ ਹੋ ਜਾਂਦਾ
ਜਦੋਂ ਉਹਦਾ ਮੇਲ ਹੁੰਦਾ ਤਾਂ ਉਹ ਪਾਣੀ ਦੀ ਜਿਹੜੀ ਗੁਣਵੰਤਾ ਜਮਾਂ ਹੀ ਖਤਮ ਹੋ ਜਾਂਦੀ ਹੈ।
ਬਿਲਕੁਲ। ਤੁਸੀਂ ਆਪਣੇ ਆਪ ਦੇਖੋ ਮਾਨ ਸਾਹਿਬ, ਉਹ ਹਾਂ ਆਹ ਦੇਖੋ, ਆਹ ਪਾਣੀ ਇਹ ਤਾਂ ਹੁਣ ਰੱਖੀਆਂ ਨੇ ਇਹਨਾਂ ਨੇ ਮਸ਼ੀਨਾਂ,
ਆ ਵੀ ਬਣਾਇਆ ਹੋਇਆ ਨਾ। ਅੱਛਾ, ਇੱਕ ਮੈਨੂੰ ਦੱਸਿਓ ਜੇ ਇਹਦੇ ਵਿੱਚ ਇਹ ਤਾਂ ਨਹੀਂ ਲੈ ਵੀ ਇਹ ਕੂੜਾ ਸਿੱਟਣਗੇ?
ਇਹੀ ਪਾਉਣਾ ਇਹਨਾਂ ਨੇ। ਆਹ ਦੇਖੋ, ਆਹ ਇਹਨਾਂ ਨੇ ਆਹ ਬਣਾਉਣਾ ਸਿਸਟਮ।
ਅੱਛਾ, ਆ ਇੱਥੋਂ ਦੀ ਉਹ ਕੂੜਾ ਚੜੀ ਜਾਂਦਾ ਉੱਥੋਂ।
ਹਾਂ, ਇਹਦੇ ਵਿੱਚ ਇਹਦੇ ਵਿੱਚ ਪਾਉਣਗੇ।
ਉਹ ਸਾਹਮਣੇ ਵੇਖੋ, ਉਧਰ ਉਧਰ ਵਿਖਾਓ, ਉਹ ਉੱਥੋਂ ਕੂੜਾ ਚੜੂਗਾ।
ਹਾਂ
ਉਹ ਸਾਹਮਣੇ ਕਰਿਓ ਜੀ, ਉਹ ਸਾਹਮਣੇ, ਉਹ ਟਿਵਾਣਾ ਜੀ, ਉਹ ਸਾਹਮਣੇ ਇਹ ਆਓ ਵੇਖੋ ਨੀਵੇਂ ਹੋ ਕੇ ਉੱਥੋਂ ਚੜੂਗਾ, ਇਹਦੇ ਵਿੱਚ ਦੀ ਹੋ ਕੇ ਆ ਉੱਤੋਂ ਦੀ ਤੇ ਇਹਦੇ ਚ ਪੈ ਕੇ ਫਿਰ ਇਹਦੇ ਚ ਡਿੱਗੂਗਾ, ਤੇ ਇਹਦੇ ਉੱਤੇ ਆ ਮਿੱਟੀ ਪਾਉਣਗੇ ਥੋੜੀ ਜੀ, ਚਲੋ ਜੀ ਕੂੜਾ ਥੱਲੇ।
ਹਾਂ, ਫਿਰ ਇਹਦੇ ਵਿੱਚ ਗਰਕ ਕਰਨਗੇ ਇਹ। ਅੱਛਾ, ਹਾਂ, ਇਹ ਤਾਂ ਪਹਿਲਾਂ ਦੱਬਿਆ ਜੀ, ਇੱਧਰ ਇੱਧਰ ਦੱਬਿਆ ਕੂੜਾ ਇਹਨਾਂ ਨੇ ਕਿੱਲਿਆਂ ਦੇ ਵਿੱਚ।
ਮਤਲਬ ਆਹ ਕੂੜਾ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਨਾ, ਇਹਦਾ ਅਜੇ ਬਹੁਤ ਥੋੜਾ ਹੈ।
ਹਾਂ,
ਆਹ ਦੇਖ ਲਓ ਕੇਵ ਜਿਹਾ ਵਿਖਾ ਦਿਓ, ਇਹ ਸਾਰਾ ਕੁਝ ਉਹ ਜਿਵੇਂ ਕੱਢ ਰਹੇ, ਸਾਰਾ ਕੁਝ ਧਰਤੀ 'ਚ ਜਾਣਾ।
ਆਹ ਇੱਟਾਂ ਦਾ ਦੇਖ ਲਓ ਗਾਲਤੀਆਂ ਕੂੜੇ ਨੇ, ਇੱਟਾਂ ਦਾ ਦੇਖ ਲਓ ਹਾਲ ਕੀ ਹੋਇਆ ਪਿਆ।
ਆਹ ਵੇਖੋ ਕੇਵ ਜਿਹਾ ਹੋਇਆ ਪਿਆ ਥੱਲੇ, ਧਰਤੀ ਦਾ ਹਾਲ ਹੀ ਵੇਖ ਲਓ, ਤੇ ਇਹ ਸਾਰਾ ਥੱਲੇ ਪੈਣਾ ਇਹਦੇ 'ਚ।
ਹਾਂ,
ਹਜੇ ਆਂਦਰ ਆ ਆ ਆ ਆ ਰੰਗਲਾ ਪੰਜਾਬ ਹੈ। ਮੈਂ ਪੁੱਛਦਾ ਮੁੱਖ ਮੰਤਰੀ ਸਾਹਿਬ ਨੂੰ, ਆ ਰੰਗਲਾ ਪੰਜਾਬ ਹੈ?
ਆ ਰੰਗਲ ਬਰੰਗਾ ਧਰਤੀ ਬਣਾਈ ਤਾਂ ਪਈ ਆ ਦੇਖ ਲਓ।
ਆ ਬਣਾਈ ਧਰਤੀ ਰੰਗਲੀ ਕਰਤੀ ਮਾਂ ਦੇ ਪੁੱਤਾਂ ਨੇ। ਆ ਵੇਖੋ ਜੀ, ਆ ਗੰਦ ਵੇਖੋ ਕੀ ਹੈ ਇਹ।
ਹਾਂ, ਧਰਤੀ ਰੰਗ ਬਰੰਗੀ ਕਰਤਾ।
ਉਹ ਵੇਖਿਓ ਜੇ ਸਾਹਮਣੇ, ਉਹ ਵੇਖੋ, ਉਹ ਵੇਖੋ ਕਿੰਨਾ ਸੜਿਆ ਪਿਆ ਸਾਰਾ ਕੁਝ। ਇਹ ਸਭ ਵਿੱਚ ਜਾਣਾ ਇਹਦੇ। ਇਹ ਟੋਏ ਕਾਹਤੋਂ ਬਣਾਏ ਜਾਂਦੇ ਨੇ?
ਉਹ ਗਰੀਬ ਨੂੰ ਉਜਾੜਿਆ ਇੱਥੋਂ ਜੀ, ਗਰੀਬ ਨੂੰ।
ਇਹ ਤੂੰ ਉਹ ਨਹੀਂ, ਉਸ ਬੰਦੇ ਨੇ ਕੋਈ ਰਿਟ ਰੁੱਟ ਨਹੀਂ ਪਾਈ ਕਿ ਮੇਰੀ ਜ਼ਮੀਨ ਹੈ?
ਪਤਾ ਨਹੀਂ ਜੀ, ਉਹਨਾਂ ਵਿਚਾਰਾ ਮਾਤੜ ਆ ਉਹ ਗਰੀਬ, ਪਰ ਐਸੀ ਭਾਈਚਾਰੇ।
ਨਹੀਂ, ਐਸੀ ਭਾਈਚਾਰੇ ਨੂੰ ਉਹਦੀ ਮਦਦ ਕਰੋ, ਆਪਾਂ ਨਾਲ ਖੜੀਏ ਉਹਦੇ।
ਨਹੀਂ, ਅਸੀਂ ਤਾਂ ਕਈ ਵਾਰ ਉਹ ਕਹਿੰਦਾ ਯਾਰ ਮੈਂ ਕਰਾਂ ਕੀ ਹੁਣ ਜੇ ਹੋਰ।
ਉਹਨੂੰ ਕਹੇ ਐਪਲੀਕੇਸ਼ਨ ਦੇ ਡੀਸੀ ਨੂੰ, ਪੋਲਿਊਸ਼ਨ ਬੋਰਡ ਨੂੰ ਦਿੰਨੇ ਆ ਬਿੱਲ, ਇੱਥੇ ਧਰਨਾ ਲਾਓ, ਨਹੀਂ ਤਾਂ।
ਮੈਂ ਪੁੱਛ ਵੀ ਲੈਣਾ ਉਹਨੂੰ, ਜੇ ਆਉਂਦਾ ਮੈਂ ਪੁੱਛ ਵੀ ਲੈਣਾ।
ਹੱਦ ਹੋਈ ਪਈ ਯਾਰ, ਸ਼ਰੇਆਮ ਧੱਕਾ। ਚਲੋ ਖੈਰ ਜੀ।